ਪਿੱਛੇ ਫਲਾਹੀ ਆਹ ਸਥਾਨ ਦੀ ਤੁਸੀਂ ਹਾਲਾਤ ਦੇਖ ਸਕਦੇ ਆ ਕਿੱਦਾਂ ਥੱਲੇ ਬੂਟੀ ਉੱਗੀ ਹੋਈ ਹੈ ਬਰਸਾਤਾਂ ਦੇ ਮੀਂਹ ਦੇ ਕਾਰਨ। ਪਰ ਜੇ ਸੰਗਤਾਂ ਆਉਣਗੀਆਂ ਤਾਂ ਹੀ ਇੱਥੋਂ ਦੀ ਦੇਖ ਰੇਖ ਹੋਣੀ ਹੈ, ਨਹੀਂ ਤਾਂ ਕਿਹਨੇ ਕਰਨੀ ਹੈ। ਤੇ ਗੁਰੂ ਮਹਾਰਾਜ ਨੇ ਦੱਸਦੇ ਆ ਵੀ ਇਸ ਜਗ੍ਹਾ ਦੇ ਉੱਤੇ ਛਲ ਦੇ ਰੁੱਖ ਲਾਏ ਆ। ਛਲ ਦੇ ਰੁੱਖ ਜਿਹੜਾ ਹੈ ਉਹ ਉਹਨਾਂ ਦੇ ਦੱਸਣ ਮੁਤਾਬਕ ਦੇਹਰਾਦੂਨ ਤੋਂ ਉਹ ਲਿਆਂਦੇ ਗਏ ਸੀ ਉਹਨਾਂ ਦਾ ਬੀਜ, ਤੇ ਉਹ ਲਿਆ ਕੇ ਇੱਥੇ ਸੁੱਟਿਆ ਗਿਆ ਤੇ ਉਹ ਲਗਾਏ ਗਏ ਜੋ ਅੱਜ ਤੱਕ ਹੈਗੇ ਆ। ਕਿ ਗੁਰੂ ਮਹਾਰਾਜ ਨੇ ਬਹੁਤ ਕੌਤਕ ਜਿਹੜੇ ਆ ਰਚਾਏ ਹੈ। ਇੱਥੋਂ ਹੀ ਉਹ ਜਿਹੜਾ ਅੱਗੇ ਜਤੋਲੀ ਪਿੰਡ ਗਏ ਨੇ, ਜਤੋਲੀ ਪਿੰਡ ਤੋਂ ਹੁੰਦੇ ਹੋਏ ਉਹ ਖੇੜਾ ਕਲਮੋਟ ਗਏ ਨੇ। ਖੇੜਾ ਕਲਮੋਟ ਵਾਲਾ ਜਿਹੜਾ ਇਤਿਹਾਸ ਹੈ, ਇੱਥੋਂ ਹੀ ਅੱਗੇ ਜਾਂਦੇ ਜਾਂਦੇ ਉਹ ਗਿੜਗੜਾ ਸਾਹਿਬ, ਗਿੜਗੜਾ ਸਾਹਿਬ ਤੋਂ ਹੁੰਦੇ ਹੋਏ ਬਿਭੌਰ ਸਾਹਿਬ ਗਏ ਨੇ। ਉਹ ਸਾਰਾ ਵਰਤਾਰਾ ਸਾਨੂੰ ਪਤਾ ਹੈ।
ਚੰਡੀਗੜ੍ਹ ਤੋਂ ਜਿਹੜੇ ਪੱਕੇ ਇੱਥੇ ਸੰਗਤ ਆਉਂਦੀ ਹੈ, ਉਹ ਆਉਂਦੀ ਹੋਈ ਹਰ ਸਾਲ ਆਉਂਦੀ ਹੈ, ਪਰ ਜਿਹੜੇ ਲਾਗਲੇ ਦੇ ਆਪਣੇ ਪਿੰਡਾਂ ਦੇ ਲੋਕ ਹੈ ਉਹ ਵੀ ਇੱਥੇ ਆਉਂਦੇ ਆ, ਪਰ ਜ਼ਿਆਦਾਤਰ ਜਿਹੜੇ ਅਨੰਦਪੁਰ ਦੇ ਇਲਾਕੇ ਦੀ ਸੰਗਤ ਹੈ ਉਹਨਾਂ ਨੂੰ ਬਹੁਤ ਘੱਟ ਪਤਾ ਇੱਥੇ ਇਸ ਸਥਾਨ ਦਾ ਜੀ।
ਹਾਂਜੀ ਬਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਜਿੰਦਰ ਸਿੰਘ ਪਿੰਡ ਬੇਲੇ ਤੋਂ, ਤੇ ਕੋਸ਼ਿਸ਼ ਕਰੀਦੀ ਹੈ ਕਿ ਆਪਾਂ ਆਪਣੇ ਇਲਾਕੇ ਦੇ ਉਹ ਸਥਾਨ, ਜਿਹੜੇ ਇਲਾਕੇ ਦੇ ਸਥਾਨ ਇਹੋ ਜਿਹੇ ਨੇ ਜਿਨ੍ਹਾਂ ਦਾ ਵੱਡਾ ਇਤਿਹਾਸ ਹੈ, ਵੱਡਾ ਸਾਡੇ ਸਿੱਖਾਂ ਦੇ ਨਾਲ ਉਹਨਾਂ ਦਾ ਰਿਸ਼ਤਾ ਹੈ, ਪਰ ਅਸੀਂ ਉਹ ਵਿਸਾਰੇ ਨੇ। ਵਿਸਾਰੇ ਮਤਲਬ ਕਿ ਆਹ ਨਹੀਂ ਹੈਗਾ ਵੀ ਪੂਰੀ ਤਰ੍ਹਾਂ ਵਿਸਾਰ ਚੁੱਕੇ ਆ, ਪਰ ਉਹ ਇੱਕ ਲਿਮਿਟਿਡ ਕੁਝ ਕੁ ਪਿੰਡਾਂ ਤੱਕ ਹੀ ਜਿਹੜਾ ਉਹਨਾਂ ਦਾ ਇਤਿਹਾਸ ਰਹਿ ਗਿਆ ਹੈ। Anandpur sahib ਦੇ ਵਿੱਚ ਮਹਾਰਾਜ ਨੇ ਇੰਨੇ ਕੌਤਕ ਵਰਤਾਏ ਆ ਕਿ ਇੱਥੇ ਦੀ ਕਣ ਕਣ ਦੇ ਵਿੱਚ ਜਿਹੜਾ ਇਤਿਹਾਸ ਆਪਣਾ ਉਹ ਸਿਰਜਿਆ ਹੋਇਆ ਹੈ। ਤੇ ਮੈਂ ਅੱਜ ਜਿਸ ਜਗ੍ਹਾ ਦੇ ਉੱਤੇ ਖੜ੍ਹਿਆ ਹੋਇਆ, ਬਹੁਤਿਆਂ ਲੋਕਾਂ ਨੂੰ ਇਹਦੇ ਬਾਰੇ ਨਹੀਂ ਪਤਾ ਹੋਣਾ, ਖਾਸ ਕਰਕੇ ਜਿਹੜੇ Anandpur sahib ਦੂਰੋਂ ਆਉਂਦੇ ਨੇ ਦਰਸ਼ਨਾਂ ਦੇ ਲਈ, ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੋਣਾ ਹੈਗਾ ਵੀ ਇੱਥੇ ਜਿਹੜਾ ਆਹ ਸਥਾਨ ਵੀ ਹੈਗਾ ਹੈ। ਤਾਂ ਆਹ ਵੀਡੀਓ ਮੈਂ ਚਾਹੁੰਦਾ ਕਿ ਸਾਰੀ ਜਗ੍ਹਾ 'ਤੇ ਸ਼ੇਅਰ ਹੋਣੀ ਚਾਹੀਦੀ ਹੈ ਕਿ ਜਿਹੜੇ ਆਪਣੀਆਂ ਸੰਗਤਾਂ Anandpur sahib ਤੋਂ ਨੇ ਜਾਂ ਲਾਗੇ ਪਾਸੇ ਤੋਂ ਨੇ ਜਾਂ ਦੂਰੋਂ ਕਦੋਂ ਵੀ ਆਉਂਦੇ ਨੇ Anandpur sahib, ਤਾਂ ਉਹ ਆਹ ਜਗ੍ਹਾ ਦੇ ਉੱਤੇ ਜ਼ਰੂਰ ਆ ਕੇ ਜਾਣ। ਮੈਂ ਖੜ੍ਹਿਆ ਹੋਇਆ ਅੱਜ ਦੇ ਟਾਈਮ ਦੇ ਉੱਤੇ ਪਿੰਡ ਜਿਹੜਾ ਬਸਾਲੀ, ਬਸਾਲੀ ਰਿਆਸਤ ਦਾ ਆਹ ਪਿੰਡ ਤੇ ਪਿੱਛੇ Gurudwara sahib ਝਿੜੀ ਸਾਹਿਬ। ਇਹ ਦਸਵੇਂ ਪਾਤਸ਼ਾਹ ਦੇ ਨਾਲ ਸੰਬੰਧਿਤ ਸਥਾਨ ਹੈ। ਇਸ ਜਗ੍ਹਾ ਦੇ ਉੱਤੇ ਮਹਾਰਾਜ ਜਿਹੜਾ 14 ਕੱਤਕ 1757 ਬਿਕਰਮੀ ਨੂੰ ਜਿਹੜੇ ਇੱਥੇ ਆਉਂਦੇ ਆ। ਨਿਰਮੋਹਗੜ੍ਹ ਜੰਗ ਹੁੰਦੀ ਹੈ। ਨਿਰਮੋਹਗੜ੍ਹ ਜੰਗ ਤੋਂ ਰਾਜਾ ਸਲਾਹੀ ਚੰਦ ਜਿਹੜਾ ਬਸਾਲੀ ਰਿਆਸਤ ਦਾ ਰਾਜਾ, ਉਹ ਮਹਾਰਾਜ ਨੂੰ ਬੇਨਤੀ ਕਰਦਾ ਤੇ ਮਹਾਰਾਜ ਜਿਹੜੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਇਸ ਜਗ੍ਹਾ ਦੇ ਉੱਤੇ ਆਉਂਦੇ ਆ ਤੇ ਇੱਥੇ ਚਰਨ ਪਾਉਂਦੇ ਨੇ। ਤੇ ਇਸ ਜਗ੍ਹਾ ਦੇ ਉੱਤੇ ਵੱਡਾ ਸਾਡਾ ਇਤਿਹਾਸ ਹੈ। ਬਾਕੀ ਜਿਹੜਾ ਤੁਹਾਨੂੰ ਅਸੀਂ ਉੱਤੇ ਜਾ ਕੇ ਦੱਸਦੇ ਹਾਂ, ਉੱਤੇ ਜਾ ਕੇ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ। ਤਾਂ ਬਾਕੀ ਬਈ ਬੇਨਤੀ ਆਹੀ ਹੈ, ਇਹ ਵੀਡੀਓ ਨੂੰ ਪੂਰੀ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਨਾਲ ਮੇਰੇ ਅੱਜ ਬਾਈ ਹੈਗਾ ਬਾਈ ਬਲਜੀਤ ਸਿੰਘ ਪਿੰਡ ਅਸਮਾਨਪੁਰ ਤੋਂ, ਸਾਡਾ ਭਰਾ ਹਨੀ ਵੀਰਾ, ਤੇ ਨਾਲ ਇੱਥੇ ਜਿਹੜਾ ਗਿਆਨੀ ਜੀ ਸੇਵਾ ਸੰਭਾਲਦੇ ਨੇ ਬਾਈ ਜੀ, ਇਹ ਸਾਡੇ ਨਾਲ ਨੇ। ਤੇ ਬਾਕੀ ਆਜੋ ਕਰਦੇ ਹਾਂ ਦਰਸ਼ਨ ਤੇ ਤੁਹਾਨੂੰ ਵੀ ਕਰਾਉਂਦੇ। ਹੁਣ ਬਾਈ ਆਪਾਂ ਨਾ ਥੱਲੇ ਤੋਂ ਗੁਰਦੁਆਰਾ ਝਿੜੀ ਸਾਹਿਬ ਪਹਿਲਾਂ ਤੁਸੀਂ ਦਰਸ਼ਨ ਕੀਤੇ ਆ, ਉਹ Gurudwara sahib ਤੋਂ ਉੱਤੇ ਆਏ ਆ। ਇਹ 1 ਕਿਲੋਮੀਟਰ ਕੁ ਦਾ ਰਾਹ ਹੋਣਾ ਹੈ ਨਾ?
ਹਾਂਜੀ, ਹਾਂਜੀ।
ਕਿਲੋਮੀਟਰ ਕੁ ਦਾ, ਪਰ ਇਹ ਹੈ ਉਚਾਈ ਹੈ ਸਿੱਧੀ, ਪਿੰਡ ਦੇ ਵਿੱਚੋਂ ਛੋਟੀ ਛੋਟੀ ਗਲੀਆਂ ਚੋਂ ਲੰਘ ਕੇ ਆਪਾਂ ਆਏ ਆ। ਤੇ ਆਹ ਉਹ ਸਥਾਨ ਹੈ ਜਿਸ ਜਗ੍ਹਾ ਨੂੰ ਕਿਹਾ ਜਾਂਦਾ ਹੈ ਕਿ ਗੁਰੂ ਮਹਾਰਾਜ ਦਾ ਇੱਕ ਲਾ ਲਓ ਵੀ ਥੜਾ, ਜਿੱਥੇ ਉਹਨਾਂ ਦੀ ਚੌਂਕੀ ਹੁੰਦੀ ਸੀ।
ਹਾਂਜੀ ਹਾਂਜੀ, ਇਹਨਾਂ ਨੂੰ ਲਗਭਗ ਸੰਗਤ ਸਾਰੀ ਗੁਰੂ ਦੀ ਚੌਂਕੀ ਕਹਿ ਕੇ ਬੁਲਾਉਂਦੀ ਹੈ।
ਇਹਨੂੰ ਲਾ ਕੇ ਰੱਖ ਲਓ, ਗੁਰੂ ਕੀ ਚੌਂਕੀ।
ਹਾਂਜੀ ਹਾਂਜੀ, ਬਾਕੀ ਕਾਫੀ ਸੰਗਤ ਆਉਂਦੀ ਹੈ ਜਿਹੜੀ ਜਿਨ੍ਹਾਂ ਨੂੰ ਇੱਥੇ ਦੇ ਇਤਿਹਾਸ ਦਾ ਪਤਾ ਹੈ, ਲਗਭਗ ਮੋਹਾਲੀ।
ਬਿਲਕੁਲ ਸਹੀ ਗੱਲ ਆ। ਸਾਡੇ Anandpur sahib ਵਾਲਿਆਂ ਨੂੰ ਜ਼ਰੂਰੀ ਬੇਨਤੀ ਹੈ, ਵੀਡੀਓ ਤੁਸੀਂ ਜ਼ਰੂਰ ਦੇਖਿਓ ਤੇ ਪਰਿਵਾਰਾਂ ਸਮੇਤ ਆਪਣੇ ਬੱਚਿਆਂ ਨੂੰ ਲੈ ਕੇ ਜ਼ਰੂਰ ਆਇਓ। ਤੇ ਜੇ ਅਸੀਂ ਆਵਾਂਗੇ ਤਾਂ ਹੀ ਇਹ ਸਥਾਨ ਜਿਹੜੇ ਆ ਉਹਨਾਂ ਦੀ ਸੇਵਾ ਸੰਭਾਲ ਹੋਣੀ, ਤਾਂ ਹੀ ਉਹ ਬਚਣੇ ਆ। ਤੇ ਆਹ ਜਿਹੜਾ ਰੁੱਖ ਆ, ਇਹਨੂੰ ਫਲਾਹੀ ਦਾ
ਹਾਂਜੀ ਹਾਂਜੀ, ਇਹ ਫਲਾਹੀ ਦਾ ਰੁੱਖ ਉਦੋਂ ਦਾ ਹੀ ਹੈ ਜਦੋਂ ਮਤਲਬ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਆਏ ਸੀਗੇ ਤੇ।
ਅਮਰੇ ਲਾਗੇ ਕਰ ਲਿਓ। ਅੱਛਾ ਜੀ,
ਹਾਂਜੀ ਹਾਂਜੀ ਹਾਂਜੀ, ਉਦੋਂ ਦਾ ਹੀ ਹੈ ਜੀ ਇਹ।
ਇਹ ਗੁਰੂ ਮਹਾਰਾਜ ਦੇ ਵੇਲੇ ਦਾ ਰੁੱਖ ਹੈ। ਤੇ ਦੱਸਿਆ ਜਾਂਦਾ ਵੀ ਜਿਹੜੇ ਆਹ ਸਥਾਨ ਹੈ, ਇਸ ਜਗ੍ਹਾ ਦੇ ਉੱਤੇ ਗੁਰੂ ਮਹਾਰਾਜ ਬੈਠ ਕੇ ਭਗਤੀ ਕਰਦੇ ਹੁੰਦੇ ਸੀ ਤੇ ਤਪ ਕਰਦੇ ਹੁੰਦੇ ਸੀ, ਹਨਾ।
ਹਾਂਜੀ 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 ਹਾਂਜੀ, ਤੇ ਇੱਥੇ ਰਹਿ ਕੇ ਸੰਗਤਾਂ ਨੂੰ ਦਰਸ਼ਨ ਦਿੰਦੇ ਸੀਗੇ ਤੇ ਜਿਹੜੇ ਲਗਭਗ ਗੁਰੂ ਮਹਾਰਾਜ ਦੇ ਸਿੰਘ ਸੀਗੇ ਤੇ ਘੋੜੇ ਸੀਗੇ, ਉਹ ਜਿੱਥੇ ਗੁਰਦੁਆਰਾ ਪਾਵਨ ਅਸਥਾਨ ਬਣਿਆ ਹੋਇਆ ਉੱਥੇ ਬੰਨ੍ਹ ਦਿੰਦੇ ਸੀਗੇ ਤੇ ਸਿੰਘ ਉਹਨਾਂ ਦੇ ਉੱਥੇ ਰਹਿੰਦੇ ਸੀਗੇ ਜੀ।
ਅੱਛਾ ਜੀ, ਉਹ ਜਿੱਥੇ ਝਿੜੀ ਸਾਹਿਬ ਬਣਿਆ ਹੋਇਆ।
ਹਾਂਜੀ ਹਾਂਜੀ ਹਾਂਜੀ, ਉਹ ਇਹ ਮਤਲਬ ਕਿ ਲਗਭਗ ਇਹੀ ਉਹਨਾਂ ਦਾ ਇਤਿਹਾਸ ਲਿਖਿਆ ਹੋਇਆ, ਕਿਉਂਕਿ ਇੱਥੇ ਇੱਕ ਜਗ੍ਹਾ ਭੀੜੀ ਕਰਕੇ, ਕਿਉਂਕਿ ਇੱਥੇ ਆਉਣ ਜਾਣ ਦਾ ਰਸਤਾ ਬੜਾ ਔਖਾ ਏ, ਕਿਉਂਕਿ ਫਿਰ ਉਹਨਾਂ ਨੇ ਇਹ ਖੋਜ ਵੀ ਕੀਤੀ ਸੀਗੀ ਜੇ ਜਿਹੜੇ ਘੋੜੇ ਬੰਨੇ ਸੀਗੇ ਜਾਂ ਮਤਲਬ ਕਿ ਸਿੰਘ, ਇਹ ਵੀ ਇਤਿਹਾਸ ਲਿਖਿਆ ਜਾਂਦਾ ਕਿ ਉੱਥੇ ਸ਼ਹੀਦ ਵੀ ਹੋਏ ਹੋਏ ਸਿੰਘ ਜਿਨ੍ਹਾਂ ਦੇ ਮਤਲਬ ਕਿ ਸੰਸਕਾਰ ਉੱਥੇ ਹੋਏ ਆ।
ਠੀਕ ਹੈ ਜੀ। ਅੱਛਾ, ਝਿੜੀ ਸਾਹਿਬ
ਹਾਂਜੀ ਹਾਂਜੀ, ਲਗਭਗ ਇਤਿਹਾਸ ਦੀ ਜਿਹੜੀ ਸਾਡੇ ਕੋਲ ਪੂਰੀ ਜਾਣਕਾਰੀ ਨਹੀਂ ਹੈਗੀ, ਪਰ ਲਗਭਗ ਇਹੀ ਕਿਹਾ ਜਾਂਦਾ ਕਿ ਜਿਹੜੀ ਆਪਣਾ ਇਤਿਹਾਸ ਦੇ ਵਿੱਚ ਸਿੰਘ ਮਤਲਬ ਕਿ ਸ਼ਹੀਦ ਹੋਏ ਸੀ, ਉਹਨਾਂ ਦਾ ਸੰਸਕਾਰ ਵੀ ਕੀਤਾ ਤੇ ਦੂਜੇ ਨੰਬਰ 'ਤੇ ਜਿਹੜੇ ਮਹਾਰਾਜ ਦੇ ਨਾਲ ਸਿੰਘ ਆਏ ਸੀਗੇ ਜਾਂ ਉਹਨਾਂ ਦੇ ਘੋੜੇ ਸੀਗੇ, ਉਹ ਥੱਲੇ ਬੰਨੇ ਹੋਏ ਸੀਗੇ, ਗੁਰੂ ਮਹਾਰਾਜ ਉੱਥੇ ਵੀ ਜਾ ਕੇ ਭਗਤੀ ਕਰਦੇ ਸੀਗੇ ਜੀ।
ਥੱਲੇ ਜਾ ਕੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਨਾਲ ਸਾਡੇ ਬਾਈ ਬਲਜੀਤ ਸਿੰਘ ਹੋਣੀ ਨੇ। ਬਾਈ ਮਾੜਾ ਜਿਹਾ ਇਹ ਦੱਸਿਓ ਬਸਾਲੀ ਰਿਆਸਤ ਬਾਰੇ। ਇਹ ਰਾਜੇ ਸਲਾਹੀ ਚੰਦ ਦਾ ਸਾਡਾ ਲਾ ਲਓ ਵੀ ਸਾਡੇ ਇਤਿਹਾਸ ਦੇ ਵਿੱਚ ਬਹੁਤ ਵੱਡਾ ਰੋਲ ਹੈ, ਇੱਕ ਪੋਜ਼ਿਟਿਵ ਰੋਲ ਹੈ ਸਾਡਾ।
ਬਿਲਕੁਲ ਬਿਲਕੁਲ
ਹਮੇਸ਼ਾ ਕਿਹਾ ਜਾਂਦਾ ਕਿ ਪਹਾੜੀ ਰਾਜਿਆਂ ਨੇ ਦੁਸ਼ਮਣੀ ਨਿਭਾਈ ਹੈ, ਪਰ ਉਹਨਾਂ ਚੋਂ ਇੱਕੋ ਇਹ ਰਾਜਾ ਸੀ ਜਿਹੜਾ ਕਿ ਗੁਰੂ ਮਹਾਰਾਜ ਨੇ ਜਿਹਨੇ ਪਿਆਰ ਨਿਭਾਇਆ ਹੈ।
ਬਿਲਕੁਲ ਬਿਲਕੁਲ।
ਇਹਨਾਂ ਬਾਰੇ ਦੱਸੋ ਮਾੜਾ ਜਿਹਾ।
ਇਹਦਾ ਜੀ ਭਾਈ ਸਾਹਿਬ ਨੇ ਇਤਿਹਾਸ ਬਾਰੇ ਤੁਹਾਨੂੰ ਦੱਸਿਆ, ਤੁਸੀਂ ਵੀ ਪਹਿਲਾਂ ਦੱਸ ਚੁੱਕੇ ਹੋ ਕਿ ਰਾਜਾ ਸਲਾਹੀ ਚੰਦ ਜੀ ਗੁਰੂ ਦੇ ਬਹੁਤ ਵੱਡੇ ਸ਼ਾਗਿਰਦ ਸਨ, ਪਿਆਰੇ ਕਹਿ ਲਓ, ਉਹਨਾਂ ਦੇ ਭਗਤ ਕਹਿ ਲਓ, ਕਿ ਉਹ ਗੁਰੂ ਜੀ ਨੂੰ ਬਹੁਤ ਜ਼ਿਆਦਾ ਚਾਹੁੰਦੇ ਸੀਗੇ।
ਜੀ ਜੀ
ਰਾਜਾ ਭੀਮ ਚੰਦ ਹੋ ਗਿਆ, ਕੇਸਰੀ ਚੰਦ ਹੋ ਗਿਆ, ਉਹਨਾਂ ਦੇ ਰਿਸ਼ਤੇਦਾਰ ਹੀ ਸੀਗੇ।
ਜੀ
ਰਿਆਸਤਾਂ 'ਚੋਂ ਜਿੱਦਾਂ 22 ਧਰ ਦੀਆਂ ਰਿਆਸਤਾਂ, ਉਹਨਾਂ 'ਚੋਂ ਇੱਕ ਰਿਆਸਤ ਸੀ ਬਸਾਲੀ ਰਿਆਸਤ।
ਜੀ
ਅਤੇ ਰਿਆਸਤ ਉਹਨਾਂ ਦੇ ਰਿਸ਼ਤੇਦਾਰ ਹੋਣ ਦੇ ਬਾਵਜੂਦ ਗੁਰੂ ਸਾਹਿਬ ਨਾਲ ਉਹਨਾਂ ਨੇ ਵੈਰ ਨਹੀਂ ਕਮਾਇਆ। ਉਹੀ ਸਾਡੇ ਵੱਡੇ ਭਾਗ ਨੇ ਕਿ ਅਸੀਂ ਬਸਾਲੀ ਰਿਆਸਤ ਦੇ ਨੁਮਾਇੰਦੇ ਹਾਂ। ਸਾਡੇ ਵੱਡੇ ਭਾਗ ਹੈ ਕਿ ਅਸੀਂ ਐਸੀ ਰਿਆਸਤ ਦੇ ਵਿੱਚ ਰਹਿੰਦੇ ਹਾਂ ਕਿ ਰਾਜਾ ਸਲਾਹੀ ਚੰਦ ਜੀ ਨੇ ਗੁਰੂ ਜੀ ਨੂੰ ਆਓ ਭਗਤ ਕੀਤੀ। ਨਿਰਮੋਹਗੜ੍ਹ ਦਾ ਜੰਗ ਹੋਇਆ ਜੀ, ਉਹ ਤੋਂ ਬਾਅਦ ਰਾਜਾ ਸਲਾਹੀ ਚੰਦ ਜੀ ਨੇ ਫਰਿਆਦ ਕਰੀ ਕਿ ਤੁਸੀਂ ਇੱਥੇ ਆਓ, ਨਹੀਂ ਤਾਂ ਉਹ ਲਾਹਨਤਾਂ ਵੀ ਪਾਈਆਂ ਪਹਾੜੀ ਰਾਜਿਆਂ ਨੂੰ, ਉਹਨਾਂ ਨੇ ਲਾਹਨਤਾਂ ਵੀ ਪਾਈਆਂ ਕਿ ਤੁਹਾਡਾ ਜਿਹੜਾ ਬੀਜ ਨਾਸ ਹੋ ਜਾਣਾ, ਤੁਹਾਡਾ ਬੇੜਾ ਜਿਹੜਾ ਗਰਕ ਹੋ ਜਾਣਾ, ਤੁਸੀਂ ਐਡੇ ਵੱਡੇ ਮਹਾਂਪੁਰਸ਼ ਨਾਲ ਤੁਸੀਂ ਵੈਰ ਕਮਾਇਆ।
ਜੀ ਜੀ
ਅਤੇ ਉਹਨਾਂ ਨੇ ਫਿਰ ਗੁਰੂ ਸਾਹਿਬ ਜੀ ਨੇ ਬੇਨਤੀ ਪ੍ਰਵਾਨ ਕਰਕੇ ਇੱਥੇ ਆਏ। ਗੁਰੂ ਜੀ ਇੱਥੇ ਰਹੇ, ਕੁਛ ਸਮਾਂ ਇੱਥੇ ਬਿਤਾਇਆ। ਜਿੱਦਾਂ ਇਤਿਹਾਸ ਮੁਤਾਬਕ ਭੰਗਲਾ ਖੇੜਾ ਕਮਲੋੜ ਦਾ ਜਿਹੜਾ ਯੁੱਧ ਹੈ, ਉਹ ਵੀ ਗੁਰੂ ਜੀ ਨੇ ਇੱਥੇ ਰਹਿ ਕੇ ਜਿੱਤਿਆ, ਕਿਉਂਕਿ ਉੱਥੇ ਵੀ ਰੰਗੜ ਜਿੱਦਾਂ ਬਜਰੂੜ ਦਾ ਆਪਾਂ ਨੇ ਕਵਰ ਕਰਿਆ, ਬਜਰੂੜ ਵਾਲਾ ਸੇਮ ਇਤਿਹਾਸ ਉੱਥੇ ਦਾ ਹੈ।
ਠੀਕ ਹੈ
ਉੱਥੇ ਵੀ ਰੰਗੜ ਜਿਹੜੇ ਦੁਆਬੇ ਤੋਂ ਮਾਝੇ ਤੋਂ ਸੰਗਤਾਂ ਆਉਂਦੀਆਂ ਸੀ, ਉਹਨਾਂ ਨੂੰ ਉੱਥੇ ਘੇਰ ਕੇ ਉਹ ਆਪਣਾ ਲੁੱਟ ਲੈਂਦੇ ਸੀ।
ਜੀ ਜੀ
ਚਲੋ ਇਤਿਹਾਸ ਇਹ ਲੰਬਾ ਹੋ ਜਾਣਾ ਉੱਧਰ ਦਾ।
ਜੀ
ਅਤੇ ਉਹ ਫਿਰ ਉਹਨਾਂ ਨੂੰ ਗੁਰੂ ਜੀ ਨੇ ਫਰਿਆਦ ਸੁਣ ਕੇ ਉੱਥੇ ਵੀ ਜੰਗ ਲੜਿਆ ਅਤੇ ਦੁਬਾਰੇ ਫਿਰ ਇੱਥੇ ਆਏ।
ਜੀ ਜੀ
ਇੱਥੋਂ ਫਿਰ ਬਸਾਲੇ ਅੱਗੇ ਜਤੋਲੀ ਗਏ ਆ, ਉੱਥੇ ਦਾ ਅਲੱਗ ਇਤਿਹਾਸ ਹੈ, ਫਿਰ ਕੱਟਾ ਸਬੂਰ ਦਾ ਅਲੱਗ ਇਤਿਹਾਸ ਹੈ।
ਜੀ।
ਅਤੇ ਮੇਨ ਇਤਿਹਾਸ ਅੱਜ ਆਪਾਂ ਜਿਹੜਾ ਸੰਗਤਾਂ ਨੂੰ ਦਰਸ਼ਨ ਦੀਦਾਰੇ ਕਰਾਉਣੇ ਆ, ਇਹ 'ਤੇ ਇੱਕ ਤਾਂ ਅਸਥਾਨ ਦਾ ਮੈਂ ਭਾਈ ਸਾਹਿਬ ਨੂੰ ਕਹੂੰਗਾ ਕਿ ਆਲੇ ਦੁਆਲੇ ਦਾ ਏਰੀਆ ਇੱਕ ਵਾਰ ਦਿਖਾ ਦੇਣ ਕਿ ਸੰਗਤਾਂ ਦੀ ਨਾ ਆਮਦ ਕਰਕੇ ਇਹ ਤੇ ਜਿਹੜਾ ਇਹ ਵਿਸਰ ਚੁੱਕਿਆ ਸਾਡੇ ਸੰਗਤਾਂ ਤੋਂ Sikh.
ਵੀ ਇਹਦੇ ਹਾਲਾਤ ਕੀ, ਇੱਥੇ ਹਾਲਾਤ ਕੀ ਹੋਏ ਪਏ ਨੇ ਭੰਗ?
ਹਾਂਜੀ, ਪੂਰਾ ਬੂਟੀਆਂ। ਅਸੀਂ ਇਹ ਤਾਂ ਚਲੋ ਹੁਣ ਕਮੇਟੀ ਵਾਲੇ, ਲੋਕਲ ਕਮੇਟੀ ਦਾ ਇੱਥੇ ਪ੍ਰਬੰਧ ਹੈ, ਪਰ ਇਹ ਜਿਹੜੀ ਜਗ੍ਹਾ ਉਹ ਨਿੱਜੀ ਹੈ, ਇਸ ਕਰਕੇ ਅਸੀਂ ਹੁਣ ਇਹਦੇ 'ਚ ਕੋਈ ਇੰਟਰਫੇਅਰ ਨਹੀਂ ਕਰ ਸਕਦੇ।
ਜੀ ਜੀ ਠੀਕ ਹੈ, ਬਿਲਕੁਲ ਕਿਸੇ ਪਰਿਵਾਰ ਦੇ ਆ।
ਪਰ ਆਉਣ ਤੋਂ ਕਿਸੇ ਨੂੰ ਮਨਾਹੀ ਨਹੀਂ, ਗੁਰੂ ਘਰ ਦਾ ਸਥਾਨ ਹੈ ਅਤੇ ਆਉਣ ਤੋਂ ਕਿਸੇ ਨੂੰ ਮਨਾਹੀ ਨਹੀਂ, ਆ ਕੇ ਇੱਕ ਵਾਰ ਦਰਸ਼ਨ ਦੀਦਾਰੇ ਜ਼ਰੂਰ ਕਰਨ। ਸੰਗਤਾਂ ਬਹੁਤ ਸੰਗਤਾਂ ਆਉਂਦੀਆਂ ਨੇ ਝਿੜੀ ਸਾਹਿਬ, ਪਰ ਉਹ ਥੱਲੋਂ Gurudwara sahib ਦੇ ਦਰਸ਼ਨ ਕਰਕੇ ਵਾਪਸ ਚਲੇ ਜਾਂਦੀਆਂ।
ਠੀਕ ਹੈ,
ਇੱਥੇ ਉਹੀ ਆਉਂਦੇ ਆ ਜਿਨ੍ਹਾਂ ਨੂੰ ਕਿ ਇਤਿਹਾਸ ਦੀ ਜਾਣਕਾਰੀ ਹੈ ਜਾਂ ਪਤਾ ਹੈ। ਉਹੀ ਭਾਈ ਸਾਹਿਬ ਨੇ ਕਿਹਾ ਕਿ ਜ਼ਰੂਰ ਇੱਥੇ ਆਓ ਤੁਸੀਂ, ਇੱਥੇ ਦਾ ਇਤਿਹਾਸ ਆ ਕੇ ਪੁੱਛੋ ਅਤੇ ਦੇਖੋ ਅਤੇ ਇਤਿਹਾਸ ਨੂੰ ਜ਼ਰੂਰ ਜਾਣੋ।
ਬਿਲਕੁਲ ਠੀਕ। ਤੇ ਆਹ ਉਹੀ ਫਲਾਹੀ ਹੈ ਜਿਹੜੀ ਫਲਾਹੀ ਦੇ ਥੱਲੇ ਗੁਰੂ ਮਹਾਰਾਜ ਨੇ ਜਿਹੜਾ ਲਾ ਲਓ ਵੀ ਆਸਣ ਲਾਇਆ ਸੀ, ਕਿੱਡੀ ਭਾਗਾਂ ਵਾਲੀ ਫਲਾਹੀ ਹੈ ਤੇ ਇਹਦਾ ਦਰਸ਼ਨ ਜ਼ਰੂਰ ਕਰੋ ਬਾਈ, ਆਓ। ਤੇ ਸਾਡੇ ਇਲਾਕੇ 'ਚ ਕਿਤੇ ਦੂਰ ਨਹੀਂ ਹੈ, ਸਾਨੂੰ ਕਿਤੇ ਦੂਰ ਪਾਰ ਨਹੀਂ ਜਾਣਾ ਪੈਣਾ, ਤੇ ਆਪਣੇ ਇਲਾਕੇ 'ਚ ਆ ਕੇ ਦੇਖੋ, ਇਹ ਅੱਜ ਵੀ ਖੜੀ ਹੈ, ਦੱਸਦੇ ਆ ਵੀ ਉਸ ਟਾਈਮ ਦੀ ਹੈ ਤੇ ਕਿੰਨੀ ਇਹਦੀ ਉਮਰ ਹੋ ਗਈ ਹੈ ਤੇ ਅੱਜ ਵੀ ਇਹ ਗਵਾਹੀ ਭਰਦੀ ਆ ਵੀ ਇਹਨੇ ਗੁਰੂ ਮਹਾਰਾਜ ਦੇ ਦਰਸ਼ਨ ਕੀਤੇ ਆ।
ਇਹ ਇੱਥੇ 1931 'ਚ ਭਾਈ ਧੰਨਾ ਸਿੰਘ ਜੀ ਆਏ ਨੇ।
ਜੀ ਜੀ ਜੀ।
ਸਾਈਕਲ ਯਾਤਰਾ ਦਾ ਲਿਖਤੀ ਰੂਪ 'ਚ ਸਾਨੂੰ ਉਹਨਾਂ ਤੋਂ ਮਿਲਦਾ ਹੈ। ਥੱਲੇ ਦੇ ਇਤਿਹਾਸ ਜਿਹੜਾ ਉਹ ਭਾਈ ਸਾਹਿਬ ਨੇ ਦੱਸਿਆ ਜਿੱਦਾਂ ਉੱਥੇ ਘੋੜੇ ਸਿੰਘ ਰਹਿੰਦੇ ਸੀਗੇ, ਤੰਬੂ ਲੱਗੇ ਸੀ।
ਤੰਬੂ ਲੱਗੇ ਸੀ।
ਮੇਨ ਜਿਹੜਾ ਸਥਾਨ ਹੈ ਉਹ ਇੱਥੋਂ ਦਾ ਹੀ ਸੀਗਾ। ਗੁਰੂ ਦੀ ਚੌਂਕੀ ਨਾਲ ਹੀ ਪਹਿਲਾਂ ਤੋਂ ਮਸ਼ਹੂਰ ਸੀ ਅਤੇ ਝਾੜੂ ਪੋਚਾ ਜੋ ਵੀ ਸਿੰਘ ਕਰਦੇ ਸੀ ਇੱਥੇ, ਉਹ ਉਹਨਾਂ ਦਾ ਵੀ ਜ਼ਿਕਰ ਦੱਸਿਆ।
ਜੀ।
ਜੱਸੇ ਮਾਜਰੇ ਦੇ ਸਿੰਘ ਸਾਹਿਬ ਸੀਗੇ, ਉਹ ਆ ਕੇ ਇੱਥੇ ਹਫ਼ਤੇ 'ਚ ਇੱਕ ਅੱਧੀ ਵਾਰ ਆ ਕੇ ਇੱਥੇ ਜਿਹੜਾ ਸਾਫ਼ ਸਫਾਈ ਕਰਕੇ ਚਲੇ ਜਾਂਦੇ ਸੀ।
ਅੱਛਾ ਜੀ,
ਉਹਨਾਂ ਨਾਲ ਭਾਈ ਧੰਨਾ ਸਿੰਘ ਜੀ ਦੀ ਮੁਲਾਕਾਤ ਹੋਈ ਹੈ ਬਾਈ ਫੇਸ।
ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜੇ ਰਾਜਾ ਸਲਾਹੀ ਚੰਦ ਜੀ ਦੀਆਂ ਵਿਰਾਸਤੀ ਇਮਾਰਤਾਂ ਸੀਗੀਆਂ, ਇੱਕ ਤਲਾਬ ਹੈ, ਰਿਆਸਤੀ ਤਲਾਬ ਹੈ, ਉਹ ਥੱਲੇ ਆ, ਉਹ ਤੁਹਾਨੂੰ ਦਰਸ਼ਨ ਕਰਾਵਾਂਗੇ ਥੱਲੇ।
ਜੀ ਜੀ ਠੀਕ ਹੈ।
ਅਤੇ ਉੱਥੇ ਗੁਰੂ ਸਾਹਿਬ ਜੀ ਦੀਆਂ ਪੁਰਾਤਨ ਜਿਹੜੀਆਂ ਨਿਸ਼ਾਨੀਆਂ ਗੁਰੂ ਸਾਹਿਬ ਭੇਟ ਕਰਕੇ ਗਏ ਸੀ ਰਾਜਾ ਸਲਾਹੀ ਚੰਦ ਜੀ ਦੇ ਪਰਿਵਾਰ ਨੂੰ।
ਹੂੰ।
ਚੌਂਕੀ ਸੀਗੀ ਗੁਰੂ ਜੀ ਦੀ, ਕਟਾਰ ਸੀਗੀ, ਇੱਕ ਕੜਾ ਸੀਗਾ, ਉਹ ਹੁਣ ਸੰਗਤਾਂ ਤੋਂ ਵਿਸਰ ਚੁੱਕੀਆਂ ਕਿਉਂਕਿ ਸੰਭਾਲ ਨਹੀਂ ਹੋਈ, ਸਾਂਭ ਸੰਭਾਲ ਨਹੀਂ ਹੋਈ ਜਾਂ ਕਹਿ ਲਈਏ ਅਣਗਹਿਲੀ ਹੋ ਗਈ।
ਜੀ ਜੀ
ਉਹ ਹੁਣ ਗੁਰੂ ਸਾਹਿਬ ਆਪ ਹੀ ਜਾਣੀ ਜਾਣਦੇ ਉਹ ਕਿੱਥੇ ਨੇ। ਅਤੇ ਬਾਕੀ ਇਮਾਰਤਾਂ ਹੈ ਜਿਹੜੀਆਂ ਪੁਰਾਤਨ ਤਲਾਬ ਉਹ ਥੱਲੇ ਨੇ।
ਠੀਕ ਹੈ ਜੀ, ਉਹ ਹੈਗੀਆਂ ਨੇ।
ਤੇ ਬਾਕੀ ਆਹ ਬਈ ਜਗ੍ਹਾ ਹੈ ਤੇ ਜ਼ਰੂਰ ਤੁਸੀਂ ਆਇਓ। ਤੇ ਚੱਲਦੇ ਹਾਂ ਆਪਾਂ ਹੁਣ ਥੱਲੇ ਵੀ ਦੇਖਦੇ ਹਾਂ। ਤੇ ਜਿਹੜਾ ਪੁਰਾਤਨ ਇੱਥੋਂ ਦਾ ਇੱਕ ਲਾ ਲਓ ਵੀ ਉਹ ਦੱਸਦੇ ਆ ਸਰੋਵਰ ਹੈ ਨਾ,
ਹਾਂਜੀ,
ਹਾਂਜੀ ਹਾਂਜੀ।
ਤਲਾਬ ਹੈ, ਤੇ ਉਹਦੇ ਵੀ
ਤਲਾਬ, ਕਿਉਂਕਿ ਇੱਥੇ ਨਾ ਪਾਣੀ ਦੀ ਉੱਪਰ ਹਾਈਟ ਤੇ ਏਰੀਆ ਹੋਣ ਕਰਕੇ ਪਾਣੀ ਦੀ ਕਮੀ ਸੀ।
ਜੀ ਤੇ ਬਰਸਾਤਾਂ ਦਾ ਪਾਣੀ ਜਮ੍ਹਾਂ ਕਰਦੇ ਸੀ।
ਤਲਾਬ ਬਰਸਾਤੀ ਕਹਿ ਲਓ ਜਾਂ ਘੋੜੇ ਖੱਚਰਾਂ ਨਾਲ ਭਰਦੇ ਹੋਣਗੇ ਕਿਸੇ ਤਰ੍ਹਾਂ, ਇੱਦਾਂ ਬਰਸਾਤ ਦਾ ਜ਼ਿਆਦਾ ਸੋਰਸ ਸੀਗਾ।
ਠੀਕ ਹੈ ਜੀ,
ਉਹ ਤਲਾਬ ਹਲੇ ਵੀ ਮੌਜੂਦ ਹੈ, ਪਾਣੀ ਦੀ ਕਮੀ ਕਰਕੇ ਉਹ ਸਾਨੂੰ ਸਾਫ਼ ਅਸੀਂ ਉਹਨੂੰ ਸਮਝ ਸਕਦੇ ਇਸ ਚੀਜ਼ ਨੂੰ।
ਠੀਕ ਹੈ ਜੀ, ਠੀਕ ਆ ਬਈ, ਧੰਨਵਾਦ ਜੀ। ਤੇ ਆਜੋ ਬਾਕੀ ਅੱਗੇ ਕਰਦੇ ਹਾਂ ਦਰਸ਼ਨ। ਪਿੱਛੇ ਤੁਸੀਂ ਦਰਸ਼ਨ ਕੀਤੇ ਆ ਆਹ ਗੁਰਦੁਆਰਾ ਝਿੜੀ ਸਾਹਿਬ, ਤੇ ਉਸ ਤੋਂ ਬਾਅਦ ਜਿਹਨੂੰ ਆਪਣਾ ਕਹਿੰਦੇ ਆ ਸਥਾਨ ਚੌਂਕੀ ਸਾਹਿਬ, ਜਿਸ ਜਗ੍ਹਾ ਦੇ ਉੱਤੇ ਗੁਰੂ ਮਹਾਰਾਜ ਜਿਹੜਾ ਆਪਣੀ ਚੌਂਕੀ ਲਾਉਂਦੇ ਸੀ। ਤੇ ਅਗਰ ਇਸ ਦੇ ਇਤਿਹਾਸ ਬਾਰੇ ਥੋੜ੍ਹੀ ਜਿਹੀ ਮੈਂ ਤੁਹਾਨੂੰ ਫੇਰ ਇੱਕ ਦੱਸਾਂ ਵਿਸਥਾਰ ਸਹਿਤ ਕਿ ਧੰਨਾ ਸਿੰਘ ਹੋਰਾਂ ਦੇ ਮੁਤਾਬਕ ਜਿਹੜਾ ਵੀ ਇਹ ਅਸਥਾਨ ਦੇ ਉੱਤੇ ਉਹ 1931 'ਚ ਆਉਂਦੇ ਨੇ, ਜਦੋਂ ਧੰਨਾ ਸਿੰਘ ਉਹ ਜਿਹੜੇ ਸਾਈਕਲ ਦੇ ਉੱਤੇ ਪਟਿਆਲੇ ਤੋਂ ਰਾਜੇ ਭੂਪੇ ਤੋਂ ਲੈ ਕੇ ਸਾਈਕਲ ਤੇ ਦੁਬਾਰਾ ਨਿਕਲਦੇ ਨੇ ਉੱਥੋਂ ਰਿਟਾਇਰਮੈਂਟ ਲੈ ਕੇ, ਕਹਿੰਦੇ ਘੁੰਮਦੇ ਨੇ ਪੂਰਾ Punjab. ਤੇ Punjab ਘੁੰਮਦੇ ਘੁੰਮਦੇ ਜਦੋਂ ਇਸ ਸਥਾਨ 'ਤੇ ਆਉਂਦੇ ਤਾਂ ਉਹਨਾਂ ਦੇ ਮੁਤਾਬਿਕ ਜਿਹੜਾ ਹੈ ਆਹ ਜਗ੍ਹਾ ਦੇ ਉੱਤੇ ਮੇਨ ਸਥਾਨ ਆ, ਜਿਸ ਜਗ੍ਹਾ ਦੇ ਉੱਤੇ ਗੁਰੂ ਮਹਾਰਾਜ ਜਿਹੜੇ ਆ ਲਾ ਲਓ ਵੀ ਆਪਣਾ ਬੈਠਦੇ ਸੀਗੇ, ਇੱਥੇ ਬੈਠ ਕੇ ਸੰਗਤਾਂ ਦੀਆਂ ਰਜੋਈਆਂ ਸੁਣਦੇ ਸੀ, ਇੱਥੇ ਬੈਠ ਕੇ ਜਪ ਤਪ ਕਰਦੇ ਸੀ। ਥੱਲੇ ਜਿਹੜਾ ਸਥਾਨ ਆ ਗੁਰਦੁਆਰਾ ਝਿੜੀ ਸਾਹਿਬ, ਉਹ ਜਗ੍ਹਾ ਉਹ ਹੈ ਜਿੱਥੇ ਗੁਰੂ ਮਹਾਰਾਜ ਦੇ ਜਿਹੜੇ ਆ ਸਿੰਘ ਜਿਹੜੇ ਆ ਆਪਣਾ ਡੇਰਾ ਲਾਉਂਦੇ ਸੀ, ਉਹਨਾਂ ਦੇ ਘੋੜੇ ਬੱਝਦੇ ਸੀ, ਤੰਬੂ ਲਾਉਂਦੇ ਸੀ। ਜਦੋਂ ਧੰਨਾ ਸਿੰਘ ਆਇਆ ਉਹਦੇ ਮੁਤਾਬਕ ਜਿਹੜਾ ਥੱਲੇ ਉਦੋਂ ਵੀ ਤੰਬੂ ਹੀ ਲੱਗੇ ਸੀ ਤੇ ਬਾਕੀ ਸੰਗਤ ਸਾਰੀ ਇੱਥੇ ਬਿਰਾਜੀ ਸੀ। ਪਰ ਇਸ ਜਗ੍ਹਾ ਦੇ ਉੱਤੇ ਜਗ੍ਹਾ ਘੱਟ ਹੋਣੇ ਕਰਕੇ ਹੁਣ ਜਿਹੜਾ ਮਹਾਰਾਜ ਦਾ ਪ੍ਰਕਾਸ਼ ਥੱਲੇ ਆ। ਪਰ ਅਗਰ ਇੱਥੋਂ ਦੀ ਹੋਰ ਗੱਲ ਕਰੀਏ ਤਾਂ ਇੱਥੋਂ ਦਾ ਇਤਿਹਾਸ ਬਹੁਤ ਵੱਡਾ ਹੈ। ਨਿਰਮੋਹਗੜ੍ਹ ਦੇ ਕਿਲ੍ਹੇ ਤੋਂ ਜਦੋਂ ਬਾਈ ਧਾਰ ਦੇ ਰਾਜੇ, ਜਿਵੇਂ ਵੀਰੇ ਨੇ ਦੱਸਿਆ ਵੀ ਜਦੋਂ ਸਾਰੇ ਗੁਰੂ ਮਹਾਰਾਜ ਦੇ ਉਲਟ ਸੀਗੇ ਤਾਂ ਇੱਕ ਰਾਜਾ ਜਿਹਨੇ ਆਪਣੀ ਜ਼ਮੀਰ ਦੀ ਸੁਣੀ, ਜਿਹਨੇ ਆਪਣਾ ਲਾ ਲਓ ਵੀ ਗੁਰੂ ਮਹਾਰਾਜ ਨਾਲ ਧੋਖਾ ਨਹੀਂ ਵਰਤਾਇਆ, ਤੇ ਉਹ ਨਿਰਮੋਹਗੜ੍ਹ ਤੋਂ ਬੇਨਤੀ ਕਰਕੇ ਮਹਾਰਾਜ ਨੂੰ ਇੱਥੇ ਲੈ ਕੇ ਆਉਂਦੇ ਨੇ। ਇੱਥੇ ਆ ਕੇ ਉਹਨਾਂ ਦੀ ਸੇਵਾ ਕਰਦੇ ਨੇ, ਆਓ ਭਗਤ ਕਰਦੇ ਨੇ। ਇੱਥੇ ਰਹਿ ਕੇ ਗੁਰੂ ਮਹਾਰਾਜ ਨੇ ਬਹੁਤ ਕੌਤਕ ਜਿਹੜੇ ਆ ਰਚਾਏ ਹੈ। ਇੱਥੋਂ ਹੀ ਉਹ ਜਿਹੜਾ ਅੱਗੇ ਜਤੋਲੀ ਪਿੰਡ ਗਏ ਨੇ, ਜਤੋਲੀ ਪਿੰਡ ਤੋਂ ਹੁੰਦੇ ਹੋਏ ਉਹ ਖੇੜਾ ਕਲਮੋਟ ਗਏ ਨੇ। ਖੇੜਾ ਕਲਮੋਟ ਵਾਲਾ ਜਿਹੜਾ ਇਤਿਹਾਸ ਹੈ, ਇੱਥੋਂ ਹੀ ਅੱਗੇ ਜਾਂਦੇ ਜਾਂਦੇ ਉਹ ਗਿੜਗਿੜਾ ਸਾਹਿਬ, ਗਿੜਗਿੜਾ ਸਾਹਿਬ ਤੋਂ ਹੁੰਦੇ ਹੋਏ ਬਿਭੌਰ ਸਾਹਿਬ ਗਏ ਨੇ। ਉਹ ਸਾਰਾ ਵਰਤਾਰਾ ਸਾਨੂੰ ਪਤਾ ਹੈ। ਇਹ ਉਹੀ ਜਗ੍ਹਾ ਜਿਸ ਜਗ੍ਹਾ ਦੇ ਉੱਤੇ ਗੁਰੂ ਮਹਾਰਾਜ ਨੇ ਬਾਹਲੇ ਕੌਤਕ ਰਚਾਏ ਆ, ਤੇ ਉਹਨਾਂ 'ਚ ਇੱਕ ਕੌਤਕ ਇਹੋ ਜਿਹਾ ਹੈ ਕਿ ਗੁਰੂ ਮਹਾਰਾਜ ਨੇ ਦੱਸਦੇ ਆ ਵੀ ਇਸ ਜਗ੍ਹਾ ਦੇ ਉੱਤੇ ਛਲ ਦੇ ਰੁੱਖ ਲਾਏ ਆ। ਛਲ ਦੇ ਰੁੱਖ ਜਿਹੜਾ ਹੈ ਉਹ ਉਹਨਾਂ ਦੇ ਦੱਸਣ ਮੁਤਾਬਕ ਦੇਹਰਾਦੂਨ ਤੋਂ ਉਹ ਲਿਆਂਦੇ ਗਏ ਸੀ ਉਹਨਾਂ ਦਾ ਬੀਜ, ਤੇ ਉਹ ਲਿਆ ਕੇ ਇੱਥੇ ਸੁੱਟਿਆ ਗਿਆ ਤੇ ਉਹ ਲਗਾਏ ਗਏ, ਜੋ ਅੱਜ ਤੱਕ ਹੈਗੇ ਆ। ਔਰ ਵਿਲੱਖਣ ਗੱਲ ਆਹ ਹੈ ਕਿ ਪੂਰੇ Punjab ਦੇ ਵਿੱਚ ਕਿਸੇ ਦੂਜੀ ਜਗ੍ਹਾ ਦੇ ਉੱਤੇ ਜਿਹੜੇ ਛੱਲ ਦੇ ਰੁੱਖ ਹੈ ਨਹੀਂ। ਵੱਡੇ ਵੱਡੇ ਜਿਹੜੇ ਲਾ ਲਓ ਵੀ ਆਹ ਰੁੱਖਾਂ ਦੇ ਮਾਹਰ ਵਿਗਿਆਨੀ ਆਏ ਆ, ਜਿਹੜੇ ਇੱਥੋਂ ਬੀਜ ਲੈ ਕੇ ਗਏ ਨੇ ਅਲੱਗ-ਅਲੱਗ ਜਗ੍ਹਾ 'ਤੇ ਲਾਉਣ ਦੇ ਲਈ, ਪਰ ਪੂਰੇ Punjab ਦੇ ਵਿੱਚ ਦੱਸਦੇ ਆ ਕਿਤੇ ਵੀ ਹੋਰ ਜਗ੍ਹਾ 'ਤੇ ਉਹ ਰੁੱਖ ਨਹੀਂ ਉੱਗਿਆ। ਜਿਹੜੇ ਅੱਜ ਵੀ ਇੱਥੇ ਇੱਕ ਪੂਰੀ ਝਿੜੀ ਮੌਜੂਦ ਹੈ, ਜਿਹਦੇ ਨਾਮ ਤੋਂ ਮੁੱਖ ਇਤਿਹਾਸ ਇਹ ਹੈ, ਸਥਾਨ ਦਾ ਨਾਮ ਪਿਆ ਝਿੜੀ ਸਾਹਿਬ। ਉਹ ਰੁੱਖਾਂ ਦੀ ਇੱਕ ਝਿੜੀ ਬਣੀ, ਝਿੜੀ ਬਣਨ ਦੇ ਨਾਲ ਜਿਹੜਾ ਲਾ ਲਓ ਇੱਕ ਜੰਗਲ ਬਣਿਆ, ਜੰਗਲ ਨੂੰ ਝਿੜੀ ਕਹਿੰਦੇ ਆ ਦੇਸੀ ਭਾਸ਼ਾ ਦੇ ਵਿੱਚ, ਤੇ ਝਿੜੀ ਤੋਂ ਇੱਥੇ ਸਥਾਨ ਬਣਿਆ ਝਿੜੀ ਸਾਹਿਬ। ਤੇ ਉਹ ਰੁੱਖਾਂ ਦੀ ਜਿਹੜੇ ਆ ਤੁਹਾਨੂੰ ਉਹ ਵੀ ਦਰਸ਼ਨ ਕਰਾਉਂਦੇ ਆ, ਪਰ ਉਹ ਪੂਰੇ Punjab ਦੇ ਵਿੱਚ ਤੁਹਾਨੂੰ ਇੱਥੇ ਹੀ ਮਿਲਣੇ ਆ। ਸਾਰਿਆਂ ਨੂੰ ਬੇਨਤੀ ਆ, ਜਦੋਂ ਕਦੇ ਤੁਸੀਂ Anandpur sahib ਆਓ ਤਾਂ ਉਹ ਰੁੱਖ ਜ਼ਰੂਰ ਦੇਖ ਕੇ ਜਾਓ। ਛੱਲ ਦੇ ਰੁੱਖ ਹੈ ਜਿਹੜੇ Punjab ਦੇ ਵਿੱਚ ਇੱਕੋ ਜਗ੍ਹਾ ਦੇ ਉੱਤੇ ਆ। ਤੇ ਆਹ ਸਥਾਨ ਆ ਪਿੱਛੇ ਫਲਾਹੀ, ਆਹ ਸਥਾਨ ਦੀ ਵੀ ਤੁਸੀਂ ਹਾਲਾਤ ਦੇਖ ਸਕਦੇ ਆ ਕਿੱਦਾਂ ਥੱਲੇ ਬੂਟੀ ਉੱਗੀ ਹੋਈ ਹੈ ਬਰਸਾਤਾਂ ਦੇ ਮੀਂਹ ਦੇ ਕਾਰਨ। ਪਰ ਜੇ ਸੰਗਤਾਂ ਆਉਣਗੀਆਂ ਤਾਂ ਹੀ ਇੱਥੋਂ ਦੀ ਦੇਖ ਰੇਖ ਹੋਣੀ ਹੈ, ਨਹੀਂ ਤਾਂ ਕਿਹਨੇ ਕਰਨੀ ਹੈ। ਇਸੇ ਪਿੰਡ ਦਾ ਜਿਹੜਾ ਆ ਰਾਜਾ ਸੀਗਾ ਬਸਾਲੀ ਤੋਂ ਸਲਾਹੀ ਚੰਦ, ਉਹਨੂੰ ਮਹਾਰਾਜ ਨੇ ਪ੍ਰਸੰਨ ਹੋ ਕੇ ਬਹੁਤ ਸਾਰੀਆਂ ਨਿਸ਼ਾਨੀਆਂ ਵੀ ਦਿੱਤੀਆਂ, ਤੇਗ ਦਿੱਤੀ, ਕਡਾਰ ਦਿੱਤੀ, ਚੌਂਕੀ ਦਿੱਤੀ ਲੱਕੜ ਦੀ, ਪਰ ਉਹ ਸਮਾਂ ਦੇ ਨਾਲ ਨਾਲ ਜਿਹੜੀ ਆ ਵਿਸਰ ਗਈ ਆ। ਅੱਜ ਦੇ ਟਾਈਮ 'ਤੇ ਦੱਸਦੇ ਆ ਵੀ ਉਹ ਹੈ ਨਹੀਂ। ਪਰ ਇਹ ਪਿੰਡ ਦੇ ਜਿਹੜਾ ਇੱਕ ਲਾ ਲਓ ਸਾਡੇ Sikh ਕੌਮ ਦੇ ਨਾਲ ਇੱਕ ਬਹੁਤ ਪਿਆਰ ਸੀ, ਜਿਹਦੇ ਬਾਅਦ ਮਹਾਰਾਜ ਨੇ ਇਹਨਾਂ ਨੂੰ ਬਹੁਤ ਬਖਸ਼ਿਸ਼ਾਂ ਦਿੱਤੀਆਂ। ਇਹੀ ਪਰਿਵਾਰ ਦੇ ਵਿੱਚੋਂ ਅੱਜ ਦੇ ਟਾਈਮ ਦੇ ਉੱਤੇ ਬਹੁਤ ਲਾ ਲਓ ਵੀ ਦੁਨੀਆ ਭਰ ਦੇ ਸੁੱਖ ਆਨੰਦ ਜਿਹੜੇ ਆ ਉਹ ਪਰਿਵਾਰ ਮਾਣਦੇ ਪਏ ਆ। ਤਾਂ ਇਹ ਸਥਾਨ Anandpur sahib ਤੋਂ 15-20 ਕਿਲੋਮੀਟਰ ਦੀ ਦੂਰੀ ਦੇ ਉੱਤੇ, nurpurbedi ਤੋਂ 3-4 ਕਿਲੋਮੀਟਰ ਦੀ ਦੂਰੀ ਦੇ ਉੱਤੇ ਜਿਹੜਾ ਹੈਗਾ ਏ। ਤਾਂ ਸਾਰਿਆਂ ਨੂੰ ਬੇਨਤੀ ਹੈ, ਕਦੇ ਵੀ Anandpur sahib ਵੱਲ ਗੇੜਾ ਵੱਜੇ ਤਾਂ ਜ਼ਰੂਰ ਆਓ। ਤੇ ਸਾਡੇ ਇਲਾਕੇ ਵਾਲਿਆਂ ਨੂੰ ਬੇਨਤੀ ਹੈ ਕਿ ਬਈ ਤੁਸੀਂ ਵੀ ਆਹ ਸਥਾਨ 'ਤੇ ਜ਼ਰੂਰ ਪਹੁੰਚੋ। ਆਪਣੇ ਸਥਾਨਾਂ ਦੇ ਜਿਹੜੇ ਆ ਅਗਰ ਆਪਾਂ ਦੇਖ ਰਖਾਲ ਨਹੀਂ ਕਰਾਂਗੇ, ਸੇਵਾ ਸੰਭਾਲ ਨਹੀਂ ਕਰਾਂਗੇ, ਤਾਂ ਇਹ ਸਥਾਨ ਜਿਹੜੇ ਆਉਣ ਵਾਲੇ ਟਾਈਮ 'ਤੇ ਖਤਮ ਹੋ ਜਾਣੇ ਆ। ਤੇ ਬਾਕੀ ਥੱਲੇ ਚੱਲਦੇ ਆ ਪਿੰਡ ਵੱਲ, ਤੇ ਉੱਥੇ ਜਿਹੜਾ ਪੁਰਾਤਨ ਬਸਾਲੀ ਰਿਆਸਤ ਦਾ ਤਲਾਬ ਹੈ ਉਹ ਦੇਖਦੇ ਆ ਤੇ ਤੁਹਾਨੂੰ ਰੁੱਖ ਦੇ ਦਰਸ਼ਨ ਕਰਾਉਂਦੇ ਆ। ਆਜੋ ਚੱਲੀਏ। ਤੇ ਥੱਲੇ ਉਹ ਸਥਾਨ ਦਿਖਦਾ ਹੈ ਝਿੜੀ ਸਾਹਿਬ। ਹੁਣ ਆਪਾਂ ਇੰਨੀ ਉਚਾਈ ਚੜ੍ਹ ਕੇ ਆਏ ਹਾਂ, ਤੇ ਨਾਲ ਆਪਣੇ ਹਣੀ ਵੀਰਾ ਸਿੰਘ ਸਾਹਿਬ ਇੱਥੋਂ ਦੇ ਤੇ ਬਾਈ ਬਲਜੀਤ ਹੋਰੀ। ਤੇ ਆਹ ਸਾਰੀ ਝਿੜੀ ਆ, ਇਹ ਸਾਰੀ ਝਿੜੀ ਦੇ ਵਿੱਚ ਜਿਹੜੇ ਆ ਪਿੱਛੇ ਰੁੱਖ ਦਿਖਦੇ ਪਏ ਨਾ, ਇਹ ਸਾਰੇ ਛੱਲ ਦੇ ਰੁੱਖ ਹੈ। ਤੇ ਕੋਸ਼ਿਸ਼ ਕਰਾਂਗੇ ਇਹਦੇ ਲਾਗੇ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਆ। ਇਹ ਰੁੱਖ ਹੈ, ਇਹ ਝਿੜੀ ਹੈ, ਜਿਹਦੇ ਕਰਕੇ ਜਿਹੜਾ ਇਹਨੂੰ ਝਿੜੀ ਸਾਹਿਬ ਕਿਹਾ ਜਾਂਦਾ ਹੈ। ਤੇ ਇਹਦੇ ਕਰਕੇ ਜਿਹੜਾ ਲਾ ਲਓ ਵੀ ਇਹ ਸਥਾਨ ਪ੍ਰਗਟ ਹੋਇਆ। ਹੁਣ ਬਈ ਉਹ ਥੱਲੇ ਦਿਖਦਾ ਪਿਆ ਸਥਾਨ ਝਿੜੀ ਸਾਹਿਬ, ਤੇ ਉਹ ਸਥਾਨ ਇਹੋ ਜਿਹਾ ਨੇ ਵੀ ਜਿਹਦਾ ਨਾਮ ਜਿਹੜਾ ਹੈ ਉਹ ਆਹ ਝਿੜੀਆਂ ਤੋਂ ਪਿਆ ਏ। ਆਹ ਜਿਹੜੀਆਂ ਝਿੜੀਆਂ ਤੁਸੀਂ ਸਾਹਮਣੇ ਦੇਖੀ ਜਾਂਦੇ ਆ ਨਾ, ਇਹ ਸਾਰੀ ਝਿੜੀ ਜਿਹੜੀ ਆ ਗੁਰੂ ਮਹਾਰਾਜ ਵੱਲੋਂ ਲਾਈ ਗਈ ਹੈ। ਛੱਲ ਦੇ ਰੁੱਖ ਦੀ ਗੱਲ ਕਰਦੇ ਸੀ, ਆਹ ਜਿਹੜੇ ਦੇਖਦੇ ਪਏ ਆ ਤੁਸੀਂ ਸਾਰੇ, ਇਹ ਸਾਰੇ ਛੱਲ ਦੇ ਰੁੱਖ ਆ। ਤੇ ਇੱਥੋਂ ਦੇ ਲੋਕਲ ਵੀਰੇ ਉਹਨਾਂ ਵੱਲ ਦੱਸਣ ਦੇ ਮੁਤਾਬਕ ਇਹ ਰੁੱਖ ਨੂੰ ਨਾ ਕੋਈ ਵੱਢ ਸਕਦਾ ਕਿ ਲਾ ਲਓ, ਨਾ ਹੀ ਕੋਈ ਇੱਦਾਂ ਦੀ ਛੇੜਖਾਨੀ ਕਰਦਾ। ਇਹ ਸਾਰੀ ਝਿੜੀ ਦੇ ਕਾਰਨ ਇਹਦਾ ਨਾਮ ਰੱਖਿਆ ਗਿਆ ਝਿੜੀ ਸਾਹਿਬ। ਆ ਇੱਧਰੋਂ ਅਸੀਂ ਆਏ ਆ, ਉੱਪਰ ਚੜ੍ਹ ਕੇ ਇਹੋ ਜਿਹਾ ਸਥਾਨ ਹੈ। ਤੇ ਚੱਲੀਏ ਹਣੀ ਵੀਰੇ। ਤੇ ਹਣੀ ਬਾਈ ਉਹਨਾਂ ਦਾ ਧੰਨਵਾਦ, ਇਹਦਾ ਪਿੰਡ ਟੇਢੇਵਾਲ, ਤੇ ਪਿੰਡ ਟੇਢੇਵਾਲ ਦੇ ਜੰਮੇ ਜਾਏ ਗੁਆਂਢੀ ਪਿੰਡੋਂ ਨੇ, ਤੇ ਬਾਈ ਸਾਡੀ ਮਦਦ ਕਰਦਾ ਪਿਆ।
ਹਾਂਜੀ ਹਾਂਜੀ। ਬੰਦ ਪੱਥਰ ਘੜ ਕੇ
ਇਹ ਆ ਬਾਈ ਉਹ ਤਲਾਅ ਰਾਜੇ ਦਾ, ਬਸਾਲੀ ਵਾਲੇ ਦਾ, ਸਲਾਹੀ ਚੰਦ ਹੋਰਾਂ ਦਾ ਜਿਹੜਾ। ਇਹ ਬਈ ਮਤਲਬ ਕਿ ਕਿਆ ਸੀਗਾ ਉਸ ਟਾਈਮ ਦੇ ਉੱਤੇ, ਕਾਹਦੀ ਵਰਤੋਂ ਕਰਦੇ ਹੋਣਗੇ ਇਹਨੂੰ? ਇਹ ਜਾਂ ਤਾਂ ਮੀਂਹਾਂ ਦਾ ਪਾਣੀ ਇਕੱਠਾ ਕਰਕੇ ਇਹ ਆਪਣਾ ਜੰਗਾਂ ਯੁੱਧਾਂ ਵਾਸਤੇ ਵਰਤਦੇ ਹੋਣਗੇ, ਜਦੋਂ ਮਤਲਬ ਕਿ ਘੋੜਿਆਂ ਘੂੜਿਆਂ ਵਾਸਤੇ।
ਜੰਗਾਂ ਯੁੱਧਾਂ ਨੂੰ ਲਾ ਲਓ, ਵੈਸੇ ਤਾਂ ਰੋਜ਼ਮੱਰਾ ਦੀ ਜ਼ਰੂਰਤ ਨੂੰ ਪੂਰਾ ਕਰਨ ਵਾਸਤੇ, ਕਿਉਂਕਿ ਹਾਈਟ ਥੱਲੇ ਜ਼ਮੀਨੀ ਏਰੀਆ ਹੈ, ਉੱਪਰ ਕਾਫੀ ਹਾਈਟ ਹੈ।
ਹਾਂ ਹਾਂਜੀ,
ਹਾਈਟ ਹੋਣ ਕਰਕੇ ਇੱਥੇ ਪਾਣੀ ਦਾ ਇੱਕ ਕਹਿ ਲਈਏ ਸੋਰਸ ਇਹੀ ਤਾ ਜਾਨਵਰਾਂ ਵਾਸਤੇ, ਕਿਉਂਕਿ ਪੁਰਾਣੇ ਸਮੇਂ 'ਚ ਆਪਾਂ ਦੇਖਦੇ ਹਾਂ ਇੱਕੋ ਹੀ ਸੋਰਸ ਹੁੰਦਾ ਸੀ ਪਾਣੀ ਦਾ।
ਵੀ ਇੱਕ ਜਗ੍ਹਾ ਪਾਣੀ ਇਕੱਠਾ ਕਰਕੇ। ਬਿਲਕੁਲ ਬਿਲਕੁਲ।
ਜੇ ਉਹ ਉੱਥੋਂ ਹੀ ਫਿਰ ਪਸ਼ੂਆਂ ਨੂੰ, ਜਾਨਵਰਾਂ ਨੂੰ ਜਾਂ ਆਪਣਾ ਨਹਾਉਣ ਧੋਣ ਦਾ ਜੋ ਵੀ ਰੋਜ਼ਮੱਰਾ ਦੀ ਜ਼ਿੰਦਗੀ ਦਾ ਥਾ, ਤਲਾਅ ਕਹਿ ਲਈਏ, ਖੂਹ ਕਹਿ ਲਈਏ, ਉਹਨਾਂ 'ਚੋਂ ਇੱਕ ਇਹ ਤਲਾਅ ਹੈ।
ਹਾਂਜੀ ਹਾਂਜੀ। ਓਕੇ, ਤੇ ਆਹ ਤਲਾਅ ਹੈ ਬਾਈ, ਉਹ ਪੁਰਾਣਾ ਇਹ ਸੋਚ ਕੇ ਦੇਖੋ ਬਸਾਲੀ ਰਿਆਸਤ ਵੇਲੇ ਦਾ। ਤਾਂ ਅੱਜ ਦੀ ਅਗਰ ਗੱਲ ਕਰੀਏ ਤਾਂ ਇਹੋ ਜਿਹੇ ਤਲਾਅ ਜਿਹੜੇ ਆ Punjab 'ਚੋਂ ਖਤਮ ਹੀ ਹੋ ਗਏ ਆ, ਕੁਛ ਗਿਣਵੇਂ ਚੁਣਵੇਂ ਰਹਿ ਗਏ ਆ। ਇਹ ਵੀ ਚਲੋ ਪਿੰਡ ਵਾਲਿਆਂ ਦੀ ਮਿਹਰਬਾਨੀ ਹੈ ਕਿ ਨਿਸ਼ਾਨੀ ਦੇ ਤੌਰ 'ਤੇ ਰੱਖਿਆ ਗਿਆ, ਪਰ ਉਸ ਟਾਈਮ 'ਤੇ ਪੂਰਾ ਭਰ ਜਾਂਦਾ ਹੋਣਾ ਬਈ ਆ ਤਾਂ।
ਜੀ, ਇੱਕ ਖਾਸੀਅਤ ਇਹ ਆਪਾਂ ਦੱਸ ਦਈਏ ਸੰਗਤਾਂ ਨੂੰ ਕਿ ਨੋਰਮਲ ਅਸੀਂ ਵੀਡੀਓ 'ਚ ਦੇਖਾਂਗੇ ਤਾਂ ਸਾਨੂੰ ਇਹ ਲੱਗੂਗਾ ਵੀ ਇੱਟਾਂ ਏ, ਪਰ ਇੱਟਾਂ ਨਹੀਂ ਇਹ।
ਹਾਂਜੀ,
ਤੁਸੀਂ ਧਿਆਨ ਨਾਲ ਨਜ਼ਦੀਕ ਕਰਕੇ ਕੈਮਰੇ ਦੇ ਵੀ ਦੇਖੋਗੇ ਨਾ, ਇਹ ਪੱਥਰ ਨੂੰ ਘੜ ਕੇ ਸ਼ੇਪ ਦੇ ਰੱਖੀ ਹੈ ਪੁਰਾਤਨ।
ਦਿਖਾਇਓ ਮਾੜਾ ਜਿਹਾ।
ਦੇਖ ਲਓ, ਪੱਥਰ ਨੂੰ ਚੌਰਸ ਘੜ ਕੇ ਉਹਦੀ ਸ਼ੇਪ ਬਣਾ ਕੇ ਬਿਲਕੁਲ ਇੱਕ ਸਾਈਜ਼ ਦੇ ਬਣਾ ਕੇ ਉਹਨਾਂ ਨੂੰ ਚਿਣਿਆ ਗਿਆ ਔਰ ਸਟੈਪ ਬਾਈ ਸਟੈਪ ਇਹਦੀ ਉਸਾਰੀ ਕੀਤੀ ਹੋਈ ਆ।
ਅੱਛਾ, ਪੱਥਰ ਹੈ ਇਹ।
ਕਿਆ ਕਮਾਲ ਦੀ ਜਿਹੜੀ ਇਹਦੀ ਬਣਤਰ ਹੈ। ਉੱਧਰੋਂ ਰਸਤਾ ਵੀ ਹੈ, ਉਹ ਰਸਤਾ ਜਿੱਦਾਂ ਜਾਨਵਰਾਂ ਨੂੰ ਅੰਦਰ ਬਾਹਰ ਕਰਨ ਦਾ ਉਹ ਹੋ ਸਕਦਾ ਹੈ ਇੱਦਾਂ ਦਾ ਕੁਛ।
ਵਾਹ, ਅੰਦਰ ਵੜਨ ਦੇ ਲਈ। ਹਾਂ ਹਾਂ ਹਾਂ। ਤੇ ਯਾਰ ਬਈ ਕਮਾਲ ਹੈ। ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਤੇ ਮੈਂ ਦੱਸਣਾ ਚਾਹਾਂਗਾ, ਇਹ ਉਹੀ ਰਾਜੇ ਬਸਾਲੀ ਦੀ ਜਿਹੜੀ ਆ ਵੀ ਲਾ ਲਓ ਰਿਆਸਤ ਆ, ਜਿਹਦਾ ਸਾਡੇ ਸਿੱਖਾਂ ਦੇ ਨਾਲ ਪਿਆਰ ਵੀ ਰਿਹਾ ਅਤੇ ਸਾਡਾ ਔਖੇ ਵੇਲੇ ਉਹਨਾਂ ਨੇ ਸਾਥ ਵੀ ਦਿੱਤਾ। ਅਤੇ ਕੋਸ਼ਿਸ਼ ਆਹੀ ਹੈ, ਪਿੱਛੇ ਜੇ ਤੁਸੀਂ ਕੋਸ਼ਿਸ਼ ਵੀ ਕੀਤੀ ਸੀਗੀ ਸਫਾਈ ਸਫੂਈ ਕਰਵਾ ਕੇ ਹੈ ਨਾ ਇਹਦੇ ਵੀ ਇਹਨੂੰ ਬਚਾਉਣ ਦੀ।
ਹਾਂਜੀ ਹਾਂਜੀ ਹਾਂਜੀ, ਗੌਰਵ ਰਾਣਾ ਜੀ ਆਏ ਸੀਗੇ, ਉਹਨਾਂ ਨੇ ਵੀ ਬੜਾ, ਉਹਨਾਂ ਦਾ ਵੀ ਯੋਗਦਾਨ ਹੈ, ਉਹ ਉਪਰਾਲਾ ਕਰਦੇ ਰਹਿੰਦੇ ਇੱਦਾਂ ਦਾ ਪੁਰਾਤਨ ਵਿਰਾਸਤ ਹੈ ਜਿਹੜੀ ਆਪਣੀ, ਉਹਨੂੰ ਸੰਭਾਲਣ ਦਾ ਜਾਂ ਲੋਕਾਂ ਨੂੰ ਜਾਗਰੂਕ ਕਰਨ ਦਾ ਉਹਨਾਂ ਦਾ ਸਾਨੂੰ ਬੜਾ
ਹਾਂਜੀ, ਬਿਲਕੁਲ। ਹਾਂਜੀ ਹਾਂਜੀ। ਪਰ ਚਲੋ ਫਿਰ ਇਹ ਅਗਰ ਇਹਨੂੰ ਕੋਈ ਆਪਣਾ ਹੈਰੀਟੇਜ ਡਿਪਾਰਟਮੈਂਟ ਜਾਂ ਕੋਈ ਇੱਦਾਂ ਦਾ ਕੋਈ ਹੋਵੇ ਤਾਂ ਉਹ ਸੰਭਾਲ ਸਕਦਾ ਹੈ ਨਾ।
ਹਾਂਜੀ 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 ਹਾਂਜੀ, ਉਹ ਤੇ ਹੋ ਸਕਦਾ ਹੈ।
ਅਤੇ ਰਾਜਾ ਸਲਾਹੀ ਚੰਦ ਉਹੀ ਸੀਗਾ ਜਿਹਨੇ ਗੁਰੂ ਮਹਾਰਾਜ ਦੇ ਜਿਹੜਾ ਲਾ ਲਓ ਵੀ ਇੱਕ ਉਹਨਾਂ ਦਾ ਆਸ਼ੀਰਵਾਦ ਲਿਆ, ਅਤੇ ਦੱਸਦੇ ਆ ਕਿ ਗੁਰੂ ਮਹਾਰਾਜ ਦੇ ਵੇਲੇ ਹੀ ਉਹਨਾਂ ਦਾ ਜਿਹੜੀ ਆ ਮੌਤ ਹੁੰਦੀ ਆ ਅਤੇ ਗੁਰੂ ਮਹਾਰਾਜ ਨੇ ਕਹਿੰਦੇ ਆਪਣੇ ਹੱਥੀਂ ਉਹਨਾਂ ਦਾ ਸੰਸਕਾਰ ਕੀਤਾ ਸੀ। ਜੋ ਦੱਸਣ ਦੇ ਮੁਤਾਬਕ ਪਿੰਡ ਵਾਲਿਆਂ ਦੇ ਆਉਂਦਾ ਕਿ ਗੁਰੂ ਮਹਾਰਾਜ ਨੇ ਆਪਣੇ ਹੱਥੀਂ ਉਸ ਰਾਜੇ ਦਾ ਸੰਸਕਾਰ ਕੀਤਾ ਸੀ, ਕਿਉਂਕਿ ਉਹਨੇ ਗੁਰੂ ਮਹਾਰਾਜ ਦੀ ਔਖੇ ਵੇਲੇ ਵੀ ਲਾ ਲਓ ਬਹੁਤ ਮਦਦ ਕੀਤੀ ਹੈ ਅਤੇ ਹਮੇਸ਼ਾ ਸਿੱਖਾਂ ਦਾ ਸਹਾਈ ਹੋਇਆ। ਅਤੇ ਬਸਾਲੀ ਦਾ ਰਾਜਾ ਜਿਹੜਾ ਉਹ ਇਹੋ ਜਿਹਾ ਰਾਜਾ ਵੀ ਜਿਹਨੂੰ ਸਾਨੂੰ ਯਾਦ ਕਰਨਾ ਚਾਹੀਦਾ। ਪਹਾੜੀ ਰਾਜਿਆਂ ਦੇ ਵਿੱਚੋਂ ਇੱਕੋ ਇੱਕ ਸੀ, ਜਦ ਕਿ ਸਾਰੇ ਜਿਹੜੇ ਰਾਜੇ ਸੀ ਉਹ ਉਹਦੇ ਰਿਸ਼ਤੇਦਾਰ ਵੀ ਸੀਗੇ।
ਵੀਰ ਜੀ, ਹੁਣ ਸਾਡੀ ਦੇਖੋ ਕਿੰਨੀ ਇੱਕ ਕਹਿ ਲਈਏ ਅਸੀਂ, ਸਾਡੇ ਵਾਸਤੇ ਬੜੀ ਇਹ ਗੱਲ ਹੈ ਕਿ ਰਾਜਾ ਸਲਾਹੀ ਚੰਦ ਜੀ ਨੇ ਆਪਣੀਆਂ ਰਿਆਸਤਾਂ ਰਿਸ਼ਤੇਦਾਰਾਂ ਦਾ ਸਾਥ ਛੱਡ ਕੇ ਗੁਰੂ ਸਾਹਿਬ ਜੀ ਨਾਲ ਪਿਆਰ ਕਮਾਇਆ, ਪਰ ਉਹਨਾਂ ਦੀ ਅੱਜ ਸਾਡੇ ਇਲਾਕੇ 'ਚ ਇੱਕ ਵੀ ਨਿਸ਼ਾਨੀ ਨਹੀਂ ਹੈ।
ਹੂੰ
ਇਹ ਜਿਹੜੀਆਂ ਹੈਗੀਆਂ ਉਹ ਵੀ ਵਿਸਰ ਚੁੱਕੀਆਂ, ਜਿਹੜੀਆਂ ਨਿਸ਼ਾਨੀਆਂ ਹੈ ਉਹ ਵੀ ਵਿਸਰ ਚੁੱਕੀਆਂ ਹੈ।
ਹੂੰ।
ਪਰ ਸੰਗਤਾਂ ਨੂੰ ਮੈਂ ਅਪੀਲ ਇਹ ਕਰਨੀ ਚਾਹੁੰਦਾ ਕਿ ਕੁਛ ਨਾ ਕੁਛ, ਮੈਂ ਪਹਿਲਾਂ ਲੇਖ ਰਾਹੀਂ ਵੀ ਬੜਾ ਅਪੀਲਾਂ ਕਰੀਆਂ, ਪੇਪਰ 'ਚ, ਅਖਬਾਰਾਂ 'ਚ ਲੇਖ ਵੀ ਲਿਖੇ, ਉਹਨਾਂ 'ਚ ਬਹੁਤ ਜ਼ਿਕਰ ਕਰਿਆ ਰਾਜਾ ਸਲਾਹੀ ਚੰਦ ਹੈ ਕਿ ਇਲਾਕੇ 'ਚ ਇੱਕ ਅੱਧੀ ਕੋਈ ਨਾ ਕੋਈ ਉਹਨਾਂ ਦੀ ਨਿਸ਼ਾਨੀ ਜ਼ਰੂਰ ਹੋਣੀ ਚਾਹੀਦੀ ਹੈ ਕੋਈ, ਤਾਂ ਕਿ ਸਾਡੇ ਬੱਚੇ ਉਹਨਾਂ ਨੂੰ ਯਾਦ ਕਰਨ।
ਜੀ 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 ਜੀ। ਬਿਲਕੁਲ।
ਰਿਆਸਤ ਦਾ ਨਾਮ ਹੀ ਅੱਗੇ ਅੱਗੇ ਗਾਇਬ ਹੁੰਦਾ ਜਾ ਰਿਹਾ।
ਬਿਲਕੁਲ, ਗੱਲ ਆਹ ਹੈ ਕਿ ਜਦੋਂ ਰਿਆਸਤਾਂ ਹੁੰਦੀਆਂ ਨੇ, ਰਿਆਸਤਾਂ ਹਮੇਸ਼ਾ ਇੱਕ ਬਸਤਿਆਂ ਦੀਆਂ ਹੁੰਦੀਆਂ ਨੇ, ਉਹ 'ਚ ਉਹਨਾਂ ਦੇ ਪਿੰਡ ਹੁੰਦੇ ਨੇ, ਕਿਸੇ ਥੱਲੇ 25 ਪਿੰਡ ਹੈ, ਕਿਸੇ ਥੱਲੇ 30 ਪਿੰਡ ਨੇ, ਪਰ 27 ਪਿੰਡਾਂ ਦੀ ਰਿਆਸਤ ਸੀਗੀ ਇਹ।
ਹਾਂਜੀ, 27 ਪਿੰਡਾਂ ਦੀ ਰਿਆਸਤ ਸੀ, 27 ਪਿੰਡਾਂ ਦੀ ਰਿਆਸਤ।
ਸੋਚ ਕੇ ਦੇਖੋ, 27 ਪਿੰਡ ਜਿਹੜੇ ਨੂਰਪੁਰ ਇਲਾਕਾ ਲਾ ਲਓ ਸਾਰੇ ਦਾ ਸਾਰਾ, ਉਹ ਰਾਜੇ ਸਲਾਹੀ ਚੰਦ ਥੱਲੇ ਸੀ, ਪਰ ਅੱਜ ਉਹਦੀ ਇੱਕ ਵੀ ਨਿਸ਼ਾਨੀ ਇੱਥੇ ਹੈ ਨਹੀਂ। ਜਿਹੜੀਆਂ ਮਾੜੀਆਂ ਮੋਟੀਆਂ ਨਿਸ਼ਾਨੀਆਂ ਹੈਗੀਆਂ ਨੇ, ਜਿਵੇਂ ਆ ਤਲਾਬ ਲਾ ਲਓ ਜਾਂ ਹੋਰ ਇੱਕ ਦੋ ਚੀਜ਼ਾਂ ਹੋਣਗੀਆਂ, ਪਰ ਉਹ ਵੀ ਨਹੀਂ ਇੱਥੇ ਸੰਭਾਲੀਆਂ ਜਾ ਰਹੀਆਂ। ਤਾਂ ਬਈ ਸਾਨੂੰ ਸਾਰਿਆਂ ਵਾਸਤੇ ਇੱਕ ਇਹ ਸ਼ਰਮ ਦੀ ਗੱਲ ਹੈ, ਸਾਡੀ ਤਰਾਸਦੀ ਵੀ ਹੈ। ਤਾਂ ਬੇਨਤੀ ਹੈ ਕਿ ਬਈ ਜ਼ਰੂਰ ਇੱਧਰ ਗੇੜਾ ਮਾਰੋ, ਇਹ ਚੀਜ਼ਾਂ ਨੂੰ ਜ਼ਰੂਰ ਦੇਖੋ। ਕੋਈ ਹੈਰੀਟੇਜ ਡਿਪਾਰਟਮੈਂਟ ਦੇ ਦੇਖਦੇ ਪਏ ਆ ਵੀਡੀਓ ਨੂੰ, ਤਾਂ ਉਹਨਾਂ ਨੂੰ ਬੇਨਤੀ ਹੈ ਕਿ ਜ਼ਰੂਰ ਇੱਥੇ ਤੁਸੀਂ ਗੇੜਾ ਮਾਰ ਕੇ ਜਾਓ। ਤੇ ਬਾਕੀ ਬਾਈ ਧੰਨਵਾਦ ਤੁਹਾਡਾ, ਤੇ ਆਪਾਂ ਹੁਣ ਵੀਡੀਓ ਨੂੰ ਖਤਮ ਕਰੀਏ, ਤੇ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਕਾ khalsa, ਵਾਹਿਗੁਰੂ ਜੀ ਕੀ ਫਤਿਹ।